ਇਸੇ ਬਾਬਤ ਨੇ ਇੱਕ ਸਾਖੀ ਆਉਂਦੀ ਹੈ। ਅੰਮ੍ਰਿਤਸਰ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਪਾਸ ਇੱਕ ਸਿੱਖ ਆਇਆ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਅੰਮ੍ਰਿਤਸਰ ਵਿਖੇ ਬੈਠੇ ਹਨ ਤੇ ਆ ਕੇ ਸਿੱਖ ਕਹਿੰਦਾ, ਜੀ ਮੈਨੂੰ ਆਪਣਾ ਸਿੱਖ ਬਣਾ ਲਵੋ, ਮੈਂ ਸਿੱਖੀ ਧਾਰਨ ਕਰਨੀ ਹੈ। ਤੇ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਸਿੱਖ ਬਣਨਾ ਬੜਾ ਔਖਾ ਹੈ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਇਹ ਮਾਰਗ ਖੰਡੇ ਧਾਰ। ਕਹਿੰਦੇ ਪਹਿਲਾਂ ਸਾਡਾ ਇੱਕ ਕੰਮ ਕਰ, ਫਿਰ ਤੈਨੂੰ ਸਿੱਖ ਬਣਾਵਾਂਗੇ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਸਿੱਖ ਨੇ ਹੁਕਮ ਮੰਨਿਆ, ਸਤ ਬਚਨ ਕੀਤਾ ਪਾਤਸ਼ਾਹ ਨੂੰ, ਕਹਿੰਦੇ ਚੰਗਾ ਜੀ, ਜਿਹੜਾ ਕੁਝ ਤੁਸੀਂ ਕਹੋਗੇ ਮੈਂ ਉਹੀ ਕਰਾਂਗਾ। ਤੁਹਾਡਾ ਬਚਨ ਮੰਨਣਾ ਹਰ ਇੱਕ ਸਿੱਖ ਦਾ ਫਰਜ਼ ਹੈ ਤੇ ਪਾਤਸ਼ਾਹ ਜੀ ਤੁਹਾਡਾ ਬਚਨ ਮੈਂ ਸਿਰ ਮੱਥੇ ਨਿਭਾਵਾਂਗਾ ਤੇ ਪੂਰੇ ਫਰਜ਼ਾਂ ਦੇ ਨਾਲ ਨਿਭਾਵਾਂਗਾ। ਤੇ ਗੁਰੂ ਪਾਤਸ਼ਾਹ ਜੀ ਨੇ ਕਿਹਾ, ਕਹਿੰਦੇ ਇੱਕ ਹੁਕਮਨਾਮਾ ਲਿਖ ਕੇ ਕਹਿੰਦੇ ਉਹਦੇ ਹੱਥ ਵਿੱਚ ਫੜਾਇਆ ਪਾਤਸ਼ਾਹ ਨੇ ਹੁਕਮਨਾਮਾ। ਕਹਿੰਦੇ ਇਹ ਹੁਕਮਨਾਮਾ ਫਲਾਣੇ ਥਾਂ ਫਲਾਣੇ ਸਿੱਖ ਨੂੰ ਦੇ ਆ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਪਰ ਹੁਕਮਨਾਮਾ ਉਹਨੂੰ ਉਦੋਂ ਦੇਣਾ ਜਦੋਂ ਤੈਨੂੰ 100 ਰੁਪਇਆ ਉਹ ਦੇਵੇਗਾ, ਓਨਾ ਸਮਾਂ ਹੁਕਮਨਾਮਾ ਨਹੀਂ ਦੇਣਾ ਹੈਗਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਪਹਿਲਾਂ ਉਹ ਤੋਂ ਭੇਟਾ ਲੈਣੀ ਹੈ। ਗੁਰੂ ਜੀ ਦੇ ਹੁਕਮ ਅਨੁਸਾਰ ਸਿੱਖ ਜਿਹੜਾ ਨਗਰ ਦੱਸਿਆ ਸੀ ਪਾਤਸ਼ਾਹ ਨੇ, ਉਧਰ ਨੂੰ ਚਾਲਾ ਪਾਇਆ। ਚਲਦਿਆਂ ਚਲਦਿਆਂ ਉਸੇ ਸਿੱਖ ਦੇ ਘਰ ਪਹੁੰਚ ਗਿਆ। ਫਤਿਹ ਬੁਲਾ ਕੇ ਆਖਿਆ, ਕਹਿੰਦੇ ਗੁਰੂ ਸਾਹਿਬ ਨੇ ਮੈਨੂੰ ਆਪ ਜੀ ਦੇ ਲਈ ਹੁਕਮਨਾਮਾ ਭੇਜਿਆ ਏ। ਸਿੱਖ ਨੇ ਬੜਾ ਆਦਰ ਕੀਤਾ, ਬੜੇ ਆਮ ਘਰੋਂ ਸੀ, ਕਿਰਤ ਕਰਨ ਵਾਲਾ ਸਿੱਖ ਸੀ। ਆਉਂਦੇ ਹੀ ਬੜਾ ਆਦਰ ਕੀਤਾ ਵੀ ਗੁਰੂ ਪਾਤਸ਼ਾਹ ਨੇ ਸਿੱਖ ਭੇਜਿਆ ਏ, ਤੇ ਪਰ ਕਹਿੰਦੇ ਇਹ ਹੁਕਮਨਾਮਾ ਮੈਂ ਤੁਹਾਨੂੰ ਉਦੋਂ ਦੇਣਾ ਜਦੋਂ ਤੁਸੀਂ ਮੈਨੂੰ 100 ਰੁਪਇਆ ਦੇਵੋਗੇ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਤੇ ਜਦੋਂ ਇਹ ਗੱਲ ਹੋਈ ਵੀ ਦਰਸ਼ਨੀ ਭੇਟਾ ਦੇਵੋ ਫਿਰ ਇਹ ਤੁਹਾਨੂੰ ਹੁਕਮਨਾਮਾ ਮਿਲੇਗਾ। ਭਾਵੇਂ ਕਹਿੰਦੇ ਸਿੱਖ ਗਰੀਬ ਸੀ ਉਹ, ਪਰ ਕੀ ਕੀਤਾ, ਪਲੰਘ ਤੇ ਬਿਠਾ ਕੇ ਸਿੱਖ ਨੂੰ ਜਲ ਪਾਣੀ ਛਕਾ ਕੇ ਆਪ ਘਰ ਦਾ ਕੁਝ ਸਮਾਨ ਵੇਚ ਕੇ ਮਾਇਆ ਲੈ ਕੇ ਆਇਆ। ਗੱਜ ਕੇ ਆਖੋ ਸਤਨਾਮ। ਵੀ ਗੁਰੂ ਦਾ ਹੁਕਮਨਾਮਾ ਆਇਆ ਹੈ। ਜਦੋਂ ਸਮਾਨ ਵੇਚ ਕੇ ਭੇਟਾ ਲੈ ਕੇ ਆਇਆ ਤੇ ਭੇਟਾ ਸਿੱਖ ਨੂੰ ਫੜਾਈ ਤੇ ਹੁਕਮਨਾਮਾ ਲੈ ਲਿਆ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਤੇ ਗੁਰੂ ਪਿਆਰਿਓ, ਜਦੋਂ ਮੱਥਾ ਟੇਕਿਆ ਹੁਕਮਨਾਮੇ ਨੂੰ, ਉਸ ਸਿੱਖ ਨੇ ਹੁਕਮਨਾਮਾ ਖੋਲ੍ਹ ਕੇ ਪੜ੍ਹਿਆ ਨਾ, ਤੇ ਅੱਗੋਂ ਅੰਦਰ ਕੀ ਲਿਖਿਆ ਹੋਇਆ ਸੀ ਵੀ ਕਾਰ ਸੇਵਾ ਵਾਸਤੇ 500 ਰੁਪਈਆ ਸੇਵਾ ਚਾਹੀਦੀ ਹੈ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਜਿਹੜੇ ਸਿੱਖ ਨੇ ਕੋਈ ਸਮਾਨ ਵੇਚ ਕੇ ਪਹਿਲਾਂ 100 ਰੁਪਏ ਦਰਸ਼ਨੀ ਭੇਟ ਦਿੱਤੀ ਤੇ ਅੰਦਰੋਂ ਕੀ ਪੜ੍ਹਿਆ, ਕਹਿੰਦੇ 500 ਰੁਪਏ ਚਾਹੀਦਾ। ਤੇ ਇੱਥੇ ਉਹ ਡੋਲਿਆ ਨਹੀਂ, ਭਾਵੇਂ ਬੇਸ਼ੱਕ ਗਰੀਬ ਹੈ, ਭਾਵੇਂ ਹਜੇ ਹੁਣੀ 2 ਮਿੰਟ ਪਹਿਲਾਂ ਕੋਈ ਸਮਾਨ ਵੇਚ ਕੇ ਦਰਸ਼ਨੀ ਭੇਟਾ 100 ਰੁਪਏ ਦੇ ਕੇ ਆਇਆ। ਜਦੋਂ ਗੁਰੂ ਦਾ ਇਹ ਬਚਨ ਪੜ੍ਹਿਆ ਵੀ ਮੈਨੂੰ ਕਿਹਾ ਪਾਤਸ਼ਾਹ ਨੇ, ਕਿੱਡਾ ਵੱਡਾ ਮਾਣ ਹੈ, ਬੇਸ਼ੱਕ ਉਹ ਗਰੀਬ ਹੈ, ਵੀ ਮੈਨੂੰ ਪਾਤਸ਼ਾਹ ਨੇ ਕਾਰ ਸੇਵਾ ਵਾਸਤੇ ਕਿਹਾ ਵੀ 500 ਰੁਪਏ ਚਾਹੀਦਾ ਹੈ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਕਾਰ ਸੇਵਾ ਦੇ ਲਈ ਇਹ ਤੈਨੂੰ ਸੇਵਾ ਲਗਾਈ, ਇਹ ਹੁਕਮਨਾਮਾ ਭੇਜਿਆ। ਤੇ ਸਿੱਖ ਭਾਵੇਂ ਗਰੀਬ ਸੀ ਪਰ ਮੱਥੇ ਵੱਟ ਨਹੀਂ ਪਾਇਆ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਸੋਚ ਵਿਚਾਰ ਕੇ ਕਿਹਾ ਵੀ ਗੁਰੂ ਜੀ ਨੇ ਮੈਨੂੰ ਇੰਨਾ ਮਾਣ ਭੇਜਿਆ, ਇੱਕ ਸਿੱਖ ਭੇਜਿਆ, ਹੁਕਮਨਾਮਾ ਭੇਜਿਆ, ਮਾਇਆ ਦੀ ਕਿੱਡੀ ਕੁ ਗੱਲ ਹੈ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਜਿਸ ਵੇਲੇ ਰੁਪਏ ਦੇ ਬੰਦੋਬਸਤ ਕਰਨ ਵਾਸਤੇ ਘਰੋਂ ਬਾਹਰ ਨਿਕਲਿਆ ਨਾ, ਹੁਣ 100 ਰੁਪਏ ਤਾਂ ਪਹਿਲੀ ਉਹ ਵਿਚਾਰਾ ਸਮਾਨ ਵੇਚ ਕੇ ਆਇਆ ਤੇ ਹੁਣ 500 ਰੁਪਏ ਦਾ ਇੰਤਜ਼ਾਮ ਕਰਨਾ ਏ। ਸੋਚ ਵਿਚਾਰ ਕੇ ਘਰੋਂ ਬਾਹਰ ਨਿਕਲਿਆ। ਬਾਹਰ ਨਿਕਲ ਕੇ ਥੋੜ੍ਹੀ ਦੂਰ ਜਾਂਦਾ ਏ, ਸੱਥ ਵਿੱਚ ਕੋਈ ਢੰਡੋਰਚੀ ਢੰਡੋਰਾ ਪਿੱਟ ਰਿਹਾ ਏ, ਇੱਕ ਹੋਕਾ ਦੇ ਰਿਹਾ। ਗੱਜ ਕੇ ਆਖੋ ਸਤਿਨਾਮ। ਕੀ ਹੋਕਾ ਦੇ ਰਿਹਾ?
ਵਾਹਿਗੁਰੂ।
ਢੋਲ ਵਜਾ ਕੇ ਆਖਿਆ, ਕਹਿੰਦੇ ਅੱਜ ਫਲਾਣੀ ਥਾਂ ਪਹਿਲਵਾਨਾਂ ਦੀ ਕੁਸ਼ਤੀ ਹੋਣੀ ਏ, ਜਿਹੜਾ ਵੀ ਮਸਕੀਨੀਏ ਪਹਿਲਵਾਨ ਨੂੰ ਕੁਸ਼ਤੀ ਵਿੱਚ ਹਰਾਏਗਾ ਉਹਨੂੰ ਇਨਾਮ ਮਿਲੇਗਾ। ਗੱਜ ਕੇ ਆਖੋ ਸਤਿਨਾਮ। ਇਨਾਮ ਕੀ ਮਿਲੇਗਾ? ਜਿਹੜਾ ਉਹਨੂੰ ਢਾਏਗਾ ਉਹਨੂੰ 1000 ਤੇ ਜਿਹੜਾ ਉਹ ਤੋਂ ਹਾਰੇਗਾ ਉਹਨੂੰ ਵੀ 500 ਰੁਪਈਆ ਇਨਾਮ। ਗੱਜ ਕੇ ਆਖੋ ਸਤਿਨਾਮ। ਇਹ ਗੱਲ ਸੁਣ ਕੇ ਬੜਾ ਖੁਸ਼ ਹੋਇਆ ਵੀ ਪੈਸਿਆਂ ਦਾ ਪ੍ਰਬੰਧ ਹੋ ਗਿਆ। ਗੱਜ ਕੇ ਆਖੋ ਸਤਿਨਾਮ। ਹੁਣ ਜਦੋਂ ਜਾ ਕੇ ਪੁੱਛਦਾ ਏ, ਦਿਲ ਵਿੱਚ ਸੋਚਦਾ ਹੈ ਵੀ ਗੁਰੂ ਸਾਹਿਬ ਨੇ ਆਪਣਾ ਕੰਮ ਆਪ ਹੀ ਸੰਵਾਰ ਲਿਆ, ਸਤਿਗੁਰ ਜੀ ਆਪ ਹੀ ਸਵਾਰ ਰਹੇ ਨੇ, ਆਪ ਹੀ ਆਪਣੀ ਪੈਜ ਸਵਾਰੀ ਏ। ਸਿੱਖ ਮੱਲ ਅਖਾੜੇ ਦੇ ਵਿੱਚ ਪਹੁੰਚਿਆ, ਦੌੜਦਿਆਂ ਦੌੜਦਿਆਂ ਗਲਾ ਸੁੱਕ ਗਿਆ, ਵਾਹੋ ਦਾਹੀ ਭੱਜਿਆ ਜਾਂਦਾ ਵੀ ਲੇਟ ਨਾ ਹੋ ਜਾਵਾਂ ਕਿਤੇ, ਗੁਰੂ ਜੀ ਕਿਤੇ ਇਹ ਨਾ ਸੋਚ ਲੈਣ ਵੀ ਬਹੁਤ ਲੇਟ ਹੋ ਗਿਆ। ਰਾਹ ਦੇ ਵਿੱਚ ਖੂਹ ਵਗਦਾ ਦੇਖਿਆ, ਉੱਥੇ ਬਹੁਤ ਲੋਕ ਹੋਰ ਇਕੱਠੇ ਹੋਏ ਹੋਏ ਸਨ। ਉੱਥੇ ਪਹੁੰਚ ਕੇ ਉਹ ਸਿੱਖ ਨੇ ਪਾਣੀ ਪੀਤਾ। ਕਹਿੰਦਾ ਭਾਈ ਪਰੇ ਹਟ ਜਾਓ, ਛੇਤੀ ਛੇਤੀ ਮੈਨੂੰ ਪਾਣੀ ਪੀ ਲੈਣ ਦਿਓ, ਪਿਆਸ ਬਹੁਤ ਲੱਗੀ ਹੈ। ਉੱਥੇ ਮਸਕੀਨੀਆ ਖੜ੍ਹਾ ਸੀ ਪਹਿਲਵਾਨ, ਜਿਹਦੇ ਨਾਲ ਕੁਸ਼ਤੀ ਹੋਣੀ ਸੀ।
ਇਹਨੂੰ ਨਹੀਂ ਪਤਾ ਸੀ ਵੀ ਉਹ ਪਹਿਲਵਾਨ ਹੈ। ਆਪ ਹੀ ਅੱਗੇ ਖਲੋਤਾ ਸੀ। ਕਹਿੰਦਾ ਤੂੰ ਹੁਣੇ ਆਉਣਾ ਪਿਆ ਏ, ਕਹਿੰਦਾ ਇੰਨੀ ਕਾਹਲੀ ਤੈਨੂੰ ਕਿਸ ਗੱਲ ਦੀ ਏ, ਜਰਾ ਠਹਿਰ ਜਾ, ਦਮ ਲੈ ਲੈ, ਆਰਾਮ ਕਰ ਲੈ। ਤਾਂ ਸਿੱਖ ਨੇ ਕਿਹਾ, ਕਹਿੰਦਾ ਮੈਨੂੰ ਕਾਹਲੀ ਬਹੁਤ ਹੈ। ਕਹਿੰਦਾ ਕਾਰਨ? ਕਹਿੰਦਾ ਮੈਂ ਮਸਕੀਨੀਏ ਪਹਿਲਵਾਨ ਨਾਲ ਕੁਸ਼ਤੀ ਕਰਨੀ ਹੈ, ਇਸ ਲਈ ਸਭ ਤੋਂ ਪਹਿਲਾਂ ਜਾਣਾ ਚਾਹੁੰਦਾ। ਉਹ ਕਹਿੰਦਾ ਤੂੰ ਪਾਗਲ ਹੋਇਆ ਏ, ਤੇਰਾ ਸਰੀਰ ਦੇਖ ਤੇ ਮਸਕੀਨੀਏ ਪਹਿਲਵਾਨ ਦਾ ਕਿੱਡਾ ਨਾਮ ਹੈ, ਤੇ ਤੂੰ ਤਾਂ ਆਪ ਮੌਤ ਨੂੰ ਆਵਾਜ਼ ਮਾਰ ਰਹੀ ਆ, ਤੂੰ ਤਾਂ ਉਹਦੀ ਇੱਕ ਚਪੇੜ ਵੀ ਨਹੀਂ ਸਹਾਰ ਸਕੇਂਗਾ। ਇਹ ਗੱਲ ਸੁਣ ਕੇ ਨਾ ਉਹ ਸਿੱਖ ਨੇ ਮਸਕੀਨੀਏ ਪਹਿਲਵਾਨ ਨੂੰ, ਹਾਲਾਂਕਿ ਉਹਨੂੰ ਨਹੀਂ ਪਤਾ ਸੀ ਵੀ ਇਹੀ ਪਹਿਲਵਾਨ ਹੈ ਜਿਹਦੇ ਨਾਲ ਮੈਂ ਲੜਨਾ, ਕਹਿੰਦਾ ਜੀ ਮੈਨੂੰ ਗੁਰੂ ਨੇ ਸੇਵਾ ਲਾਈ ਹੈ 500 ਰੁਪਈਆ, ਤੇ ਉਹ 500 ਰੁਪਏ ਮੈਂ ਗੁਰੂ ਨੂੰ ਕਾਰ ਸੇਵਾ ਦੇ ਵਿੱਚ ਭੇਜਣਾ ਹੈ, ਉਹਨਾਂ ਦੇ ਲਈ ਮੈਂ ਇਹ ਕੁਸ਼ਤੀ ਲੜਾਂਗਾ ਤੇ ਮੈਂ ਪੂਰਾ ਕਰਕੇ ਬਚਨ ਤਾਂ ਕਰਕੇ ਕੁਸ਼ਤੀ ਕਰਨ ਚੱਲਿਆ ਹਾਂ। ਗੱਜ ਕੇ ਆਖੋ ਸਤਨਾਮ ਤੇ ਮੈਂ ਇਹ ਸਮਝਦਾ ਕਿ ਮੈਂ ਉਸ ਨਾਲ ਕੁਸ਼ਤੀ ਨਹੀਂ ਕਰ ਸਕਦਾ, ਪਰ ਗੁਰੂ ਦੇ ਨਿਮਿਤ ਮੈਂ ਜਾਨ ਦੇ ਸਕਦਾ ਹਾਂ।
ਵਾਹਿਗੁਰੂ।
ਗੱਜ ਕੇ ਆਖੋ ਸਤਨਾਮ ਮੈਂ ਗੁਰੂ ਦੇ ਨਿਮਿਤ ਉਹਦਾ ਬਚਨ ਮੰਨਣ ਲਈ ਕਿਸੇ ਹੱਦ ਤੱਕ ਜਾ ਸਕਦਾ, ਤਾਂ ਫਿਰ ਵੀ ਕੁਸ਼ਤੀ ਹੈ।
ਵਾਹਿਗੁਰੂ।
ਤੇ ਸਿੱਖ ਪਾਸੋਂ ਬੜੀਆਂ ਸਿਦਕੀ ਗੱਲਾਂ ਸੁਣ ਕੇ ਨਾ ਵੀ ਐਨੀ ਭਾਵਨਾ ਵਾਲਾ ਸਿੱਖ ਹੈ ਵੀ ਆਪਣਾ ਜਾਨ ਦੇਣ ਤੱਕ ਵੀ ਚਲਾ ਗਿਆ ਹੈ ਪਾਤਸ਼ਾਹ ਵਾਸਤੇ। ਮਸਕੀਨੀਏ ਪਹਿਲਵਾਨ ਦਾ ਦਿਲ ਪਿਘਲ ਗਿਆ, ਦਿਲ ਪਿਘਲਿਆ। ਉਹਨੂੰ ਪਤਾ ਕੀ ਆਖਿਆ? ਕਹਿੰਦੇ ਉਹ ਪਹਿਲਵਾਨ ਮੈਂ ਹੀ ਹਾਂ। ਗੱਜ ਕੇ ਆਖੋ ਸਤਨਾਮ ਜਿਹਦੇ ਨਾਲ ਤੈਂ ਕੁਸ਼ਤੀ ਕਰਨੀ ਆ, ਤੇ ਤੂੰ ਫਿਕਰ ਨਾ ਕਰ, ਤੂੰ ਮੈਨੂੰ ਦੋ ਚਾਰ ਹੱਥ ਵਿਖਾ ਕੇ ਨਾ ਮੈਂ ਤੇਥੋਂ ਹਾਰ ਜਾਵਾਂਗਾ।
ਵਾਹਿਗੁਰੂ।
ਗੱਜ ਕੇ ਆਖੋ ਸਤਨਾਮ ਗੁਰੂ ਦਾ ਪਿਆਰ।
ਵਾਹਿਗੁਰੂ।
ਮਸਕੀਨੀਆ ਪਹਿਲਵਾਨ ਜਿਹਦਾ ਨਾਮ ਹੀ ਪਹਿਲਵਾਨ ਸੀ, ਸਿੱਖ ਨੂੰ ਕੀ ਕਹਿੰਦਾ? ਕਹਿੰਦਾ ਕੋਈ ਨਾ, ਤੂੰ ਫਿਕਰ ਨਾ ਕਰ, ਤੇਰੀ ਭਾਵਨਾ ਇਹ ਵੱਡੀ ਹੈ, ਤੇਰਾ ਭਾਵ ਤੇਰਾ ਪ੍ਰੇਮ ਗੁਰੂ ਨਾਲੋਂ ਇਹ ਵੱਡਾ ਏ, ਤੂੰ ਮੈਨੂੰ ਦੋ ਚਾਰ ਹੱਥ ਵਿਖਾ ਦੇਵੀਂ, ਉਹਨਾਂ ਨੂੰ ਇਉਂ ਲੱਗੇਗਾ ਵੀ ਆਪਾਂ ਲੜਦੇ ਪਏ ਹਾਂ, ਪਰ ਮੈਂ ਤੇਥੋਂ ਹਾਰ ਜਾਵਾਂਗਾ ਤੇ ਤੂੰ ਉਹ ਇਨਾਮ ਗੁਰੂ ਜੀ ਵਾਸਤੇ ਰੱਖ ਲਵੀਂ। ਗੱਜ ਕੇ ਆਖੋ ਸਤਨਾਮ। ਤੇ ਜਦੋਂ ਇੰਜ ਹੋਇਆ ਨਾ, ਕਹਿੰਦੇ ਨਾਲੇ ਤੇਰੀ ਸਾਰਿਆਂ ਦੇ ਵਿੱਚ ਜੈ ਜੈਕਾਰ ਹੋ ਜਾਵੇਗੀ।
ਵਾਹਿਗੁਰੂ।
ਇਸ ਤਰ੍ਹਾਂ ਦੀਆਂ ਗੱਲਾਂ ਦੋਵੇਂ ਆਪਸ ਵਿੱਚ ਕਰਕੇ ਦੋਵੇਂ ਮੱਲ ਅਖਾੜੇ ਦੇ ਵਿੱਚ ਪਹੁੰਚ ਗਏ। ਢੋਲਚੀ ਨੇ ਢੋਲ ਤੇ ਡੱਗਾ ਮਾਰਿਆ, ਦੁਨੀਆ ਇਕੱਠੀ ਹੋ ਗਈ, ਆਲੇ ਦੁਆਲੇ ਬਹੁਤ ਰੌਲਾ ਪੈ ਰਿਹਾ ਏ ਵੀ ਅੱਜ ਇਹ ਆਪਣੀ ਮੌਤ ਨੂੰ ਆਵਾਜ਼ਾਂ ਮਾਰ ਰਿਹਾ ਏ। ਮਸਕੀਨੇ ਪਹਿਲਵਾਨ ਦਾ ਸਰੀਰ ਦੇਖ ਤੇ ਇੱਕ ਸਿੱਖ ਦਾ, ਇਹ ਤਾਂ ਬੜਾ ਮਾੜ ਝੂਝੂ ਹੈ, ਕਮਜ਼ੋਰ ਹੈ, ਇਹ ਕਿਉਂ ਲੜਨ ਆਇਆ ਏ? ਪਰ ਗੁਰੂ ਖੇਡ ਵਰਤਾ ਦਿੰਦਾ। ਗੁਰੂ ਪਿਆਰਿਓ, ਗੱਜ ਕੇ ਆਖੋ ਸਤਨਾਮ। ਜਿਸ ਵੇਲੇ ਮਸਕੀਨੀਏ ਦੇ ਸਾਹਮਣੇ ਉਹ ਸਿੱਖ ਆਇਆ ਨਾ, ਸਾਰੇ ਲੋਕ ਹੈਰਾਨ
ਵਾਹਿਗੁਰੂ।
ਵੀ ਇਹ ਆਪ ਮੌਤ ਖਰੀਦਣ ਆਇਆ। ਦੋਵੇਂ ਕੁਝ ਸਮਾਂ ਆਪਸ ਦੇ ਵਿੱਚ ਹੇਠਾਂ ਉਤਾਂਹ ਹੋਏ, ਕੁਸ਼ਤੀ ਦੀ ਨਕਲੀ ਨਾਟਕੀ ਢੰਗ ਦੇ ਨਾਲ ਉਹਨਾਂ ਨੇ ਇਹ ਕੰਮ ਕੀਤਾ, ਪਰ ਕਹਿੰਦੇ ਆਖਰਕਾਰ ਮਸਕੀਨੀਆ ਪਹਿਲਵਾਨ ਢਹਿ ਗਿਆ ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਸਿੱਖ ਤੋਂ ਜਦੋਂ ਢਹਿਆ, ਲੋਕਾਂ ਨੇ ਤਾੜੀਆਂ ਮਾਰਨੀਆਂ ਸ਼ੁਰੂ ਕਰਤੀਆਂ। ਬੜੇ ਹੈਰਾਨ ਵੀ ਕੀ ਹੋਇਆ, ਮਸਕੀਨੀਆਂ ਤਾਂ ਕਦੇ ਹਾਰੇ ਹੀ ਨਹੀਂ ਸੀ, ਇਹਦੀ ਖੁਰਾਕ ਹੀ ਇੰਨੀ ਹੈ, 10 ਬੰਦਿਆਂ ਜਿੰਨੀ ਖੁਰਾਕ ਹੈ ਤੇ ਮਰ ਚੂ ਜੇ ਇਸ ਨੌਜਵਾਨ ਤੋਂ ਹਾਰ ਗਿਆ। ਜਦੋਂ ਹਾਰਿਆ ਮਸਕੀਨੀਆ ਪਹਿਲਵਾਨ, ਲੋਕਾਂ ਨੇ ਤਾੜੀਆਂ ਮਾਰਨੀਆਂ ਸ਼ੁਰੂ ਕੀਤੀਆਂ ਵੀ ਸਿੱਖ ਜਿੱਤ ਗਿਆ। ਉਸੇ ਵੇਲੇ ਸਿੱਖ ਨੂੰ 1000 ਰੁਪਏ ਇਨਾਮ ਤੇ ਮਸਕੀਨੀਏ ਨੂੰ 500 ਰੁਪਏ ਇਨਾਮ ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਮਸਕੀਨੀਆ ਹੁਣ ਆ ਗਿਆ ਉਹਦੇ ਕੋਲ ਬਾਹਰ ਜਾ ਕੇ, ਕਹਿੰਦਾ ਭਾਈ ਸਿੱਖਾ, ਜਿਹੜੇ ਗੁਰੂ ਦੇ ਪਿੱਛੇ ਤੂੰ ਆਪਣੀ ਜਾਨ ਗਵਾਉਣ ਲਈ ਦਾਅ ਤੇ ਲਾਤੀ ਆਪਣੀ ਜਾਨ, ਉਹ ਗੁਰੂ ਕਿੱਥੇ ਰਹਿੰਦਾ ਏ? ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਮੈਨੂੰ ਵੀ ਲੈ ਕੇ ਚੱਲ, ਤੇਰੀ ਐਡੀ ਭਾਵਨਾ, ਜ਼ਰੂਰ ਕੁਝ ਨਾ ਕੁਝ ਤਾਂ ਹੋਏਗਾ ਉਹ ਗੁਰੂ ਦੇ ਵਿੱਚ ਜਿਹਦੇ ਸਿੱਖ ਇਹੋ ਜਿਹੇ ਨੇ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਸਿੱਖ ਕਹਿੰਦੇ ਤੂੰ ਮੇਰੇ ਨਾਲ ਚੱਲ। ਪਹਿਲਾਂ ਮਸਕੀਨੀ ਪਹਿਲਵਾਨ ਨੂੰ ਘਰੇ ਲੈ ਕੇ ਆਇਆ, ਕਿਉਂਕਿ ਘਰੇ ਉਹ ਸਿੱਖ ਬੈਠਾ ਸੀ ਜਿਹੜਾ ਹੁਕਮਨਾਮਾ ਲੈ ਕੇ ਆਇਆ ਸੀ। ਜਲ ਪਾਣੀ ਛਕਾਇਆ, ਫਿਰ ਦੋਵੇਂ ਸਿੱਖ ਤੇ ਮਸਕੀਨੀਆਂ ਪਹਿਲਵਾਨ ਉਹ ਸਿੱਖ ਨੂੰ ਤੇ ਮਸਕੀਨੀ ਪਹਿਲਵਾਨ ਨੂੰ ਆਪਣੇ ਨਾਲ ਲੈ ਕੇ ਤੁਰ ਪਏ ਧੰਨ ਗੁਰੂ ਰਾਮਦਾਸ ਸਾਹਿਬ ਸੱਚਖੰਡ ਅੰਮ੍ਰਿਤਸਰ ਸਾਹਿਬ ਜਿੱਥੇ ਪੰਚਮ ਪਾਤਸ਼ਾਹ ਜੀ ਬੈਠੇ ਨੇ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਜਿੱਥੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਇਕਾਂਤ ਜਗ੍ਹਾ ਤੇ ਬੈਠੇ ਸੁਖਮਨੀ ਸਾਹਿਬ ਦਾ ਉਚਾਰਨ ਕਰ ਰਹੇ ਸਨ, ਉੱਥੇ ਬੈਠੇ ਪਾਤਸ਼ਾਹ ਜੀ। ਜਦੋਂ ਇਹ ਸਾਰਾ ਵਾਕਿਆ ਹੋਇਆ, ਪਾਤਸ਼ਾਹ ਜੀ ਸੁਖਮਨੀ ਸਾਹਿਬ ਦਾ ਉਚਾਰਨ ਕਰ ਰਹੇ ਸਨ। ਪੁੱਛਦੇ ਪੁੱਛਦੇ ਗੁਰੂ ਕੋਲ ਆ ਪਹੁੰਚੇ। ਗੁਰੂ ਜੀ ਅੱਗੇ ਭੇਟਾ ਰੱਖ ਕੇ ਸਿੱਖ ਨੇ ਮੱਥਾ ਟੇਕਿਆ, ਪਹਿਲਵਾਨ ਨੇ ਮੱਥਾ ਟੇਕਿਆ, ਮਸਕੀਨੀਏ ਨੇ ਵੀ ਭੇਟਾ ਰੱਖ ਕੇ ਗੁਰੂ ਦੇ ਚਰਨਾਂ ਤੇ ਮੱਥਾ ਟੇਕਤਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਤੇ ਉਸੇ ਵੇਲੇ ਫਿਰ ਗੁਰੂ ਜੀ ਨੇ ਵਰ ਦਿੰਦਿਆਂ ਕਿਹਾ, ਕਹਿੰਦੇ ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ, ਜਿਹੜਾ ਆਪ ਨੀਚੇ ਹੋ ਕੇ ਦੂਜੇ ਨੂੰ ਉੱਤੇ ਕਰਤਾ।
ਮਸਕੀਨੀਆਂ
ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਵੱਡੇ ਵੱਡੇ ਅਹੰਕਾਰੀਆ ਨਾਨਕ ਗਰਭ ਗਲੇ, ਵੱਡੇ ਵੱਡੇ ਹੰਕਾਰ ਕਹਿੰਦੇ ਨਾਨਕ ਉਹ ਹੰਕਾਰ ਦੇ ਵਿੱਚ ਗਲ ਜਾਂਦੇ ਨੇ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਤੇ ਮਸਕੀਨੀਆਂ ਪਹਿਲਵਾਨ ਤੂੰ ਸੁਖੀ ਵਸੇਂਗਾ ਕਿਉਂਕਿ ਤੂੰ ਆਪਣੇ ਬਲ ਤੇ ਹੰਕਾਰ ਨੂੰ ਦੂਰ ਕਰਕੇ ਇੱਕ ਸਿੱਖ ਦੇ ਹੇਠਾਂ ਪਿਆ ਏ। ਤੂੰ ਉਹਦਾ ਗਰੀਬੀ ਦਾ ਭਾਉ ਸਮਝ ਕੇ, ਉਹਦੀ ਭਾਵਨਾ ਸਮਝ ਕੇ, ਉਹਦਾ ਸਿੱਖੀ ਦਾ ਕਰਮ ਸਮਝ ਕੇ ਤੂੰ ਆਪਣਾ ਫਰਜ਼ ਵੀ ਨਿਭਾਇਆ ਤੇ ਉਹ ਗੁਰੂ ਦੇ ਸਿੱਖ ਦੀ ਪੈਜ ਵੀ ਰੱਖੀ ਹੈ। ਗੱਜ ਕੇ ਆਖੋ ਸਤਿਨਾਮ। ਸੇ ਪਾਤਸ਼ਾਹ ਨੇ ਸਦਾ ਲਈ ਵਰ ਦਿੱਤਾ ਵੀ ਤੂੰ ਹਮੇਸ਼ਾ ਸੁਖੀ ਵਸੇਂਗਾ।
ਵਾਹਿਗੁਰੂ।
ਸੁਖੀ ਵਸੈ ਮਸਕੀਨੀਆਂ ਆਪ ਨਿਵਾਰ ਤਲੇ, ਵੱਡੇ ਵੱਡੇ ਅਹੰਕਾਰੀਆ ਨਾਨਕ ਗਰਭ ਪਾਤਸ਼ਾਹ ਆਪਣੇ ਸਿੱਖਾਂ ਨੂੰ ਤਾਈਓ ਕਹਿੰਦੇ ਨੇ ਵੀ ਗਰੀਬੀ ਵਾਲਾ ਸੁਭਾਅ, ਪੁੰਨ ਵਾਲਾ ਸੁਭਾਅ, ਦਇਆ ਵਾਲਾ ਸੁਭਾਅ ਹੋਣਾ ਚਾਹੀਦਾ ਏ।
ਮਸਕੀਨੀਆਂ ਤਲੇ ਗਲੇ।
ਕਿਸੇ ਪ੍ਰਤੀ ਅਹੰਕਾਰ, ਕਿਸੇ ਪ੍ਰਤੀ ਨਾਰਾਜ਼ਗੀ, ਕਿਸੇ ਪ੍ਰਤੀ ਈਰਖਾ, ਇਹ ਸਿੱਖ ਦਾ ਕਰਮ ਨਹੀਂ। ਸਿੱਖ ਦਾ ਕਰਮ ਹੈ ਸਾਰਿਆਂ ਨੂੰ ਉੱਚਾ ਦੇਖਣਾ ਤੇ ਹਮੇਸ਼ਾ ਆਪਣੇ ਨੂੰ ਕਿਸੇ ਤੋਂ ਨੀਵਾਂ ਨਹੀਂ ਸਮਝਣਾ। ਕਿਸੇ ਬਲ ਦੇ ਵਿੱਚ, ਕਿਸੇ ਧਨ ਦੇ ਵਿੱਚ, ਕਿਸੇ ਗੁਣ ਦੇ ਵਿੱਚ ਪਾਤਸ਼ਾਹ ਜੀ ਕਹਿੰਦੇ ਨਹੀਂ, ਇਹ ਸਿੱਖ ਦਾ ਫਰਜ਼ ਨਹੀਂ। ਸਿੱਖ ਦਾ ਫਰਜ਼ ਹੈ ਸਾਰਿਆਂ ਨੂੰ ਨਾ ਕੋ ਬੈਰੀ ਨਾਹੀ ਬੇਗਾਨਾ ਸਗਲ ਸੰਗ ਹਮ ਕਉ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਪ੍ਰਣਵਤ ਨਾਨਕ
ਨਾਹੀ ਬੇਗਾਨਾ ਬਾਨੇ ਆਈ। ਧਾਰੇ ਸੋਏ।
ਤਾਰੇ ਸੋਏ। ਪਾਤਸ਼ਾਹ ਕਹਿੰਦੇ ਅਸੀਂ ਸਾਰਿਆਂ ਨਾਲੋਂ ਬੁਰੇ ਹਾਂ, ਸਾਰੇ ਹੀ ਚੰਗੇ ਨੇ। ਬੁਰਾਈ ਨਹੀਂ ਚਿਤਵਣੀ ਚਾਹੀਦੀ। ਸਿੱਖ ਨੂੰ ਸਿੱਖ ਦਾ ਹਾਮੀ ਬਣਨਾ ਚਾਹੀਦਾ ਏ। ਸਿੱਖ ਜੇ ਕਿਤੇ ਲੋੜ ਦੇ ਵਿੱਚ ਹੈ ਤਾਂ ਸਿੱਖ ਨੂੰ ਸਿੱਖ ਦੀ ਬਾਂਹ ਫੜਨੀ ਚਾਹੀਦੀ ਹੈ। ਗੱਜ ਕੇ ਆਖੋ ਸਤਿਨਾਮ।
ਵਾਹਿ।
ਕੌਮ, ਪੰਥ, ਇਹ ਮਤ ਤਾਂ ਹੀ ਉੱਚੇ ਹੋਵਾਂਗੇ ਜੇਕਰ ਅਸੀਂ ਇੱਕ ਦੂਜੇ ਦੇ ਦਰਦ ਸੁਣਾਂਗੇ। ਗੱਜ ਕੇ ਆਖੋ ਸਤਿਨਾਮ।
ਵਾਹਿ।
ਇੱਕ ਦੂਜੇ ਦੀ ਅਸੀਂ ਲਾਜ ਰੱਖਾਂਗੇ, ਪੱਤ ਰੱਖਾਂਗੇ, ਪਰਦੇ ਢਕਾਂਗੇ, ਕਿਉਂਕਿ ਸਾਡਾ ਗੁਰੂ ਉਹ ਆਪ ਸਾਡੀ ਲਾਜ ਰੱਖਦਾ ਏ, ਆਪ ਪੈਜ ਸਵਾਰਦਾ ਏ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਹਰ ਜਨ ਪਿਆਰੇ ਕਾਜ ਸਵਾਰੇ।
ਉਹ ਹਰ ਕਾਰਜ ਦੇ ਵਿੱਚ ਆਪ ਹੈ, ਤਾਂ ਹੀ ਸਾਡੇ ਕਾਰਜ ਸਤਿਗੁਰ ਜੀ ਆਪ ਸੰਵਾਰਦੇ ਨੇ। ਹਮੇਸ਼ਾ ਸਿੱਖਾਂ ਨੂੰ ਬਹੁਤ ਕੁਝ ਦਿੱਤਾ ਏ, ਅੱਗੇ ਵੀ ਪਾਤਸ਼ਾਹ ਦੇਣਗੇ। ਸਭ ਤੋਂ ਵੱਡਾ ਤੋਹਫਾ ਸਾਨੂੰ ਪਾਤਸ਼ਾਹ ਨੇ ਬਾਣੀ ਸਾਡੀ ਝੋਲੀ ਦੇ ਵਿੱਚ ਪਾਈ ਹੈ ਤੇ ਜਿਹੜੇ ਸਿੱਖ ਕੋਲ ਬਾਣੀ ਹੈ ਉਹ ਸਿੱਖ ਸਾਰਿਆਂ ਦੇ ਨਾਲੋਂ ਅਮੀਰ ਹੈਗਾ ਜੀ ਕੀ ਆਖੋ ਸਤਿਨਾਮ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਇਹ ਪਾਵਨ ਬਾਣੀ ਪੰਚਮ ਪਾਤਸ਼ਾਹ ਦੀ ਕਿਰਪਾ ਦੇ ਨਾਲ, ਭਾਈ ਬਹਿਲੋ ਜੀਆਂ ਦੀ ਕਿਰਪਾ ਦੇ ਨਾਲ ਸਾਡੇ ਕਲਯੁਗੀ ਹਿਰਦਿਆਂ ਵਿੱਚ ਵਸ ਜਾਵੇ।
ਵਾਹਿ।
ਸਮੁੱਚੀਆਂ ਸੰਗਤਾਂ ਦੇ ਚੱਲੇ ਹੋਏ ਕਦਮ ਲੇਖੇ ਲਾਉਣ ਪਾਤਸ਼ਾਹ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨ ਪਾਤਸ਼ਾਹ, ਬੱਚਿਆਂ ਨੂੰ ਵਿੱਦਿਆ ਦਾਨ, ਨਾਮਦਾਨ, ਇਸ਼ਨਾਨ ਦਾਨ, ਲੰਮੀਆਂ ਉਮਰਾਂ ਬਖਸ਼ ਕਰਨ ਪਾਤਸ਼ਾਹ, ਨਗਰ ਦੇ ਵਿੱਚ ਆਪਸੀ ਭਾਈਚਾਰਕ ਸਾਂਝ, ਖੁਸ਼ੀਆਂ ਖੇੜੇ, ਰਹਿਮਤਾਂ ਨਿਆਮਤਾਂ ਬਖਸ਼ ਕਰਨ ਪਾਤਸ਼ਾਹ, ਸਭਨਾਂ ਦੇ ਘਰਾਂ ਦੇ ਵਿੱਚ ਭਜਨ ਦਾ ਪ੍ਰਕਾਸ਼, ਦੁੱਖਾਂ ਕਲੇਸ਼ਾਂ ਦਾ ਨਾਸ਼, ਸਭਨਾਂ ਦੇ ਕਾਰੋਬਾਰਾਂ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇ। ਆਓ।